ਰਲ ਮਿਲ ਕੇ ਸਰਵਣ ਕਰੀਏ। ਅਸੀਂ ਕਲਗੀਧਰ ਦੇ ਪੁੱਤਰ ਹਾਂ, ਸਾਡੀ ਸਾਹਿਬ ਕੌਰ ਹੈ ਮਾਂ ਵਰਗੀ, ਦੁਨੀਆ ਵਿੱਚ ਕਿਧਰੇ ਲੱਭਣੀ ਨਾ, ਸ਼੍ਰੀ ਆਨੰਦਪੁਰ ਸਾਹਿਬ ਥਾਂ ਵਰਗੀ। ਜਿੱਥੇ ਪਿਆ ਸੀ ਘੇਰਾ ਅੰਤਾਂ ਦਾ, ਗੱਲ ਕਰਦਾ ਮੈਂ ਲਸ਼ਕਰ ਚਾੜੇ ਦੀ। ਸਾਡੇ ਨਿੱਤ ਖਿਆਲ 'ਚ ਰਹਿੰਦੀ ਹੈ ਇੱਕ ਰਾਤ ਉਹ ਮਾਛੀਵਾੜੇ ਦੀ। ਉਹ ਸਾਡੇ ਨਿੱਤ ਖਿਆਲ 'ਚ ਰਹਿੰਦੀ ਹੈ ਇੱਕ ਰਾਤ ਉਹ ਮਾਛੀਵਾੜੇ ਦੀ। ਤੁਸੀਂ ਕਰ ਲੈਂਦੇ ਸਮਝੌਤਾ ਜੇ ਉਦੋਂ ਸਮੇਂ ਦੀਆਂ ਸਰਕਾਰਾਂ ਨਾਲ, ਸਭ ਕੁਝ ਹੀ ਤਾਂ ਬਚ ਜਾਣਾ ਸੀ, ਖੁਸ਼ ਰਹਿਣਾ ਸੀ ਪਰਿਵਾਰਾਂ ਨਾਲ। ਪਰ ਸਾਡੇ ਸਿਰ ਦਸਤਾਰ ਦਿਸੇ, ਰਾਹ ਚੁਣ ਲਏ ਤੁਸੀਂ ਉਜਾੜੇ ਦੀ। ਸਾਡੇ ਨਿੱਤ ਖਿਆਲ 'ਚ ਰਹਿੰਦੀ ਹੈ ਇੱਕ ਰਾਤ ਉਹ ਮਾਛੀਵਾੜੇ ਦੀ। ਇੱਕ ਅੱਧੀ ਰਾਤ ਹਨੇਰੀ ਸੀ, ਇੱਕ ਠਰਿਆ ਮਹੀਨਾ ਪੋਹਾਂ ਦਾ, ਸਰਸਾ ਦੇ ਕੰਢੇ ਕਹਿਰ ਹੋਇਆ, ਜੋੜਾ ਬਣ ਗਿਆ ਦੋਹਾਂ ਦੋਹਾਂ ਦਾ। ਇੱਕ ਮਾਂ ਗੁਜਰੀ ਨਾਲ ਤੋਰ ਦਿੱਤਾ, ਇੱਕ ਜੰਝ ਸ਼ਹਾਦਤ ਲਾੜੇ ਦੀ। ਸਾਡੇ ਨਿੱਤ ਖਿਆਲ 'ਚ ਰਹਿੰਦੀ ਹੈ ਇੱਕ ਰਾਤ ਉਹ ਮਾਛੀਵਾੜੇ ਦੀ। ਨਿੱਕਿਆਂ ਦਾ ਕੋਈ ਪਤਾ ਨਹੀਂ, ਪਰ ਵੱਡੇ ਜੰਗ ਵੱਲ ਘੱਲ ਛੱਡੇ। ਅੱਖਾਂ ਮੂਹਰੇ ਪਾਉਣ ਸ਼ਹੀਦੀ ਜਦ, ਜੈਕਾਰੇ ਉਸੇ ਹੀ ਪਲ ਛੱਡੇ। ਤਾਂ ਹੀ ਤਾਂ ਗੱਲ ਹੋਵੇ ਅੱਜ ਵੀ, ਗੜ੍ਹੀ ਸਾਹਮਣੇ ਲੱਗੇ ਅਖਾੜੇ ਦੀ।
ਸਾਡੇ ਨਿੱਤ ਖਿਆਲ 'ਚ ਰਹਿੰਦੀ ਹੈ ਇੱਕ ਰਾਤ ਉਹ ਮਾਛੀਵਾੜੇ ਦੀ। ਜੰਗ ਜਿੱਤਣੀ ਹੈ ਹਰ ਹਾਲਾਂ ਵਿੱਚ, ਪੰਜਾਂ ਦਾ ਹੁਕਮ ਬਜਾ ਚੱਲਿਆ। ਲੱਖਾਂ ਦਾ ਘੇਰਾ ਤੋੜ ਦਿੱਤਾ, ਜਿਹਨੂੰ ਫੜਨਾ ਸੀ ਉਹ ਆ ਚੱਲਿਆ। ਸਦੀਆਂ ਤੱਕ ਕੰਨੀਂ ਗੂੰਜ ਪਾਊ, ਉਹ ਤਾੜੀ ਨਹੀਂ ਵੱਜੇ ਤਾੜੇ ਦੀ। ਸਾਡੇ ਨਿੱਤ ਖਿਆਲ 'ਚ ਰਹਿੰਦੀ ਹੈ ਇੱਕ ਰਾਤ ਉਹ ਮਾਛੀਵਾੜੇ ਦੀ। ਕੰਡਿਆਂ ਦੀ ਸੇਜ ਵਿਛਾ ਸੁਣਦੇ, ਨੇੜੇ ਜਿਹੀ ਹੁੰਦੀ ਆਹਟ ਨੂੰ। ਜੰਗਲਾਂ ਨੇ ਡਰਾਉਣਾ ਕੀ ਸਾਨੂੰ, ਕੀ ਸਮਝੇ ਮੁਸਕਰਾਹਟ ਨੂੰ। ਹੁਣ ਕਿੰਨੀ ਕੁ ਨੁਕਸਾਨੀ ਹੋਈ ਝਾੜਾਂ ਨਾਲ ਚੋਲੇ ਪਾੜੇ ਦੀ। ਸਾਡੇ ਨਿੱਤ ਖਿਆਲ 'ਚ ਰਹਿੰਦੀ ਹੈ ਇੱਕ ਰਾਤ ਉਹ ਮਾਛੀਵਾੜੇ ਦੀ। ਜੇ ਉਹ ਸੂਬੇ ਮੂਹਰੇ ਝੁਕ ਜਾਂਦੇ, ਬੱਚੇ ਜੇ ਗਲਤੀਆਂ ਮੰਨ ਜਾਂਦੇ, ਉਹ ਕਿਹਨੇ ਪੁੱਛਣਾ ਸੀ ਇਕਬਾਲ ਸਾਨੂੰ, ਕੌਣ ਨਿਰਮਲ ਬਣ ਸਰਹੰਦ ਜਾਂਦੇ। ਕਿਹਨੇ ਪੁੱਛਣਾ ਸੀ ਇਕਬਾਲ ਸਾਨੂੰ, ਕੌਣ ਨਿਰਮਲ ਬਣ ਸਰਹੰਦ ਜਾਂਦੇ। ਅਸੀਂ ਪੈਰਾਂ ਦੇ ਵਿੱਚ ਡਿੱਗਣਾ ਨੀ, ਸਾਤੋਂ ਆਸ ਨਾ ਰੱਖੀਂ ਹਾੜੇ ਦੀ। ਸਾਡੇ ਨਿੱਤ ਖਿਆਲ 'ਚ ਰਹਿੰਦੀ ਹੈ ਇੱਕ ਰਾਤ ਉਹ ਮਾਛੀਵਾੜੇ ਦੀ। ਸਾਡੇ ਨਿੱਤ ਖਿਆਲ 'ਚ ਰਹਿੰਦੀ ਹੈ ਇੱਕ ਰਾਤ ਉਹ ਮਾਛੀਵਾੜੇ ਦੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪਿਆਰਿਓ।